ਜੈਤੋ ਤੋਂ ਖਬਰ ਆ ਰਹੀ ਹੈ, ਜਿੱਥੇ ਰਿਸ਼ਤਿਆਂ ਦਾ ਕਤਲ ਹੋਇਆ ਹੈ। ਭਰਾ ਨੇ ਆਪਣੇ ਹੀ ਛੋਟੇ ਭਰਾ ਦਾ ਕਤਲ ਕਰ ਦਿੱਤਾ, ਤੇਜ਼ਧਾਰ ਹਥਿਆਰਾਂ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਹੈ। ਨਹਾਉਣ ਨੂੰ ਲੈ ਕੇ ਭਰਾਵਾਂ ਵਿਚਾਲੇ ਤਕਰਾਰ ਹੋਈ ਸੀ। ਟਿੱਬੀ ਸਾਹਿਬ ਰੋਡ ਨੇੜੇ ਦੀ ਵਾਰਦਾਤ ਹੈ। ਭਰਾ ਨੇ ਆਪਣੇ ਹੀ ਛੋਟੇ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਟਿੱਬੀ ਸਾਹਿਬ ਰੋਡ ਦੀ ਇਹ ਵਾਰਦਾਤ ਹੈ। ਨਹਾਉਣ ਨੂੰ ਲੈ ਕੇ ਦੋਹਾਂ ਭਰਾਵਾਂ ਦੇ ਵਿਚਕਾਰ ਤਕਰਾਰ ਹੋਈ ਤਾਂ ਇੱਕ ਭਰਾ ਨੇ ਆਪਣੇ ਹੀ ਸਕੇ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਜੈਤੋਂ 'ਚ ਰਿਸ਼ਤੇ ਤਾਰ-ਤਾਰ ਹੋਏ ਨੇ।
ਮੈਨੂੰ ਕੋਈ ਪਤਾ ਨਹੀਂ ਵੀਰ, ਮੈਂ ਤਾਂ ਹੈ ਹੀ ਨਹੀਂ ਸੀਗਾ। ਮੈਂ ਤਾਂ ਉਹਨੂੰ 8:30 ਵਜੇ ਫੋਨ ਲਾਇਆ, ਮੈਂ ਗਗਨੇ ਤੂੰ ਕੰਮ 'ਤੇ ਜਾ ਵੜਾ।
ਠੀਕ ਹੈ ਜੀ। ਜੀ।
ਠੀਕ ਹੈ ਜੀ। ਇਹ ਆਂਹਦਾ ਮੈਂ ਨਹਾ ਕੇ ਜਾਂਦਾ, ਤੇ ਉੱਥੇ ਮੈਂ ਗਿਆ ਸੀ ਦਬੜੀ ਖਾਣੇ, ਤੇ ਇਹ ਜਦ ਮੈਂ ਦਬੜੀ ਖਾਣੇ ਜਾ ਵੜਿਆ ਤੇ ਇਹਨੂੰ ਮੈਂ ਫੋਨ ਲਾਇਆ 8:30 ਵਜੇ ਦਾ, ਮੈਂ ਨਹਾ ਕੇ ਜਾਂਦਾ ਕੰਮ 'ਤੇ।
ਜੀ। ਜੀ।
ਮੈਂ ਕਿਹਾ ਤੂੰ ਇੱਥੋਂ ਵਾਲਾ ਸਮਾਨ ਛੱਡ ਦਿਓ, ਚੱਲ ਮੈਂ ਹੈਪੀ ਨੂੰ ਮੈਂ ਬਾਹਰ ਲਿਆਉਂਗਾ। ਇਹ
ਹਾਂ, ਜਿਹੜਾ ਮ੍ਰਿਤਕ ਮੁੰਡਾ ਜੀ, ਉਹ ਤੁਹਾਡਾ ਕੀ ਲੱਗਦਾ ਸੀਗਾ ਜੀ?
ਮੇਰਾ ਲੜਕਾ ਸੀ ਛੋਟਾ, ਇਹਦੀ ਹੋਊਗੀ 23-24 ਸਾਲ।
ਕਿੰਨੀ ਕੁ ਉਮਰ ਸੀ ਉਹਦੀ?
9:30 ਵਜੇ ਜਦੋਂ ਮੈਂ ਇੱਧਰ ਨੂੰ ਗਿਆ, ਮੈਂ ਰੋਟੀ ਖਾ ਕੇ ਪੈ ਗਿਆ ਤੇ 10 ਕੁ ਮਿੰਟਾਂ ਬਾਅਦ ਰੌਲਾ ਗੋਲਾ ਜਿਹਾ ਪਿਆ।
ਜੀ।
ਰੌਲੇ ਨਾਲ ਇਸ ਤਰ੍ਹਾਂ ਇਹਨਾਂ ਦੀ ਲੜਾਈ ਪਾਣੀ ਪੂਣੀ ਪਿੱਛੇ ਤੱਤੇ ਪਿੱਛੇ ਹੋਈ ਤੇ ਇਹਨਾਂ ਨੇ ਕੁਛ ਉਹਨਾਂ ਸਿਰ 'ਚ ਮਾਰਿਆ, ਕੁਛ ਉਹਦੇ ਉਹ 100 ਕੁ ਕਰਮ ਤੇ ਭੱਜ ਕੇ 11 ਨੂੰ ਗਿਆ, ਉੱਥੇ ਗਿਆ ਡਿੱਗ ਪਿਆ।
ਜੀ।
ਤੇ ਅਸੀਂ ਰੇੜੇ ਜੇ ਤੇ ਸਕੂਟਰ ਵਾਲੇ ਰੇੜਾ ਜੁੜਿਆ ਹੋਇਆ ਸੀ ਜਿਹੜਾ, ਅਸੀਂ ਉਹਨੂੰ ਰੇੜੇ ਤੇ ਪਾ ਕੇ ਹਸਪੀਟਲ ਸਰਕਾਰੀ ਲੈ ਕੇ ਗਏ।
ਜੀ। ਹਾਂ, ਕਿਤੇ ਜੈਤੋ ਜੀ?
ਜੈਤੋ ਲੈ ਕੇ ਗਏ ਜੀ।
ਠੀਕ ਹੈ ਜੀ।
ਜੈਤੋ ਵਾਲਿਆਂ ਨੇ ਉਹਨਾਂ ਨੇ 2 ਟੀਕੇ ਲਾਏ ਜੀ, ਉਹਨਾਂ ਨੇ ਸਾਨੂੰ ਪਰਚੀ ਕੱਟ ਕੇ ਰੈਫਰ ਕਰਤਾ ਫਰੀਦਕੋਟ ਦਾ।
ਜੀ।
ਫਿਰ ਅਸੀਂ ਜੀ ਜਦੋਂ ਕੋਟਕਪੂਰੇ ਪਹੁੰਚੇ, ਅਸੀਂ ਆਖਿਆ ਵੇਖੀਏ ਵੀ ਕੁਛ ਹੈਗਾ ਵੀ ਕਿ ਨਹੀਂ, ਉੱਥੇ ਸਾਡੀ ਭਕਾਈ ਨਾ ਹੋਵੇ।
ਜੀ।
ਉੱਥੇ ਜਦੋਂ ਸਰਕਾਰੀ ਲੈ ਗਏ, ਉਹਨਾਂ ਨੇ ਚੈੱਕ ਬੁੱਕ ਕੀਤਾ ਆਪਦਾ, ਉਹਨਾਂ ਨੇ ਆਖਿਆ ਜੀ ਇਹ ਪੂਰਾ ਹੋ ਗਿਆ ਜੀ ਤੁਹਾਡਾ।
ਇਨਫੋਰਮੇਸ਼ਨ ਮਿਲੀ ਸੀ ਜੀ, ਕੁਲਦੀਪ ਸਿੰਘ ਗਗਨ ਨਾਂ ਦੇ ਲੜਕੇ ਦੀ ਮਰਡਰ ਹੋਇਆ ਔਰ ਉਹਦੇ ਭਰਾ ਨੇ, ਸਕੇ ਭਰਾ ਨੇ, ਕਹਿੰਦੇ ਵੀ ਗੁਰਮੀਤ ਸਿੰਘ ਗੀਤਾ ਉਹਨੇ ਕੀਤਾ।
ਜੀ। ਜੀ।
ਕੋਈ ਇਹਨਾਂ ਦਾ ਘਰੇਲੂ ਹੀ ਵਿਵਾਦ ਸੀ, ਕੋਈ ਇਹਦੇ ਬਾਰੇ ਅਜੇ ਸਪਸ਼ਟ ਨਹੀਂ ਹੋ ਸਕਿਆ ਵੀ ਕਾਰਨ ਕੀ ਸੀ।
ਜੀ।
ਸਾਡੀ ਤਫਤੀਸ਼ ਜਾਰੀ ਹੈ ਔਰ ਜੋ ਵੀ ਇਹਦੇ ਵਿੱਚ ਅੱਗੇ ਸਾਡੀ ਜੋ ਤਫਤੀਸ਼ ਵਿੱਚ ਸਾਹਮਣੇ ਆਊਗਾ ਉਹਦੇ ਬਾਰੇ ਤੁਹਾਨੂੰ ਦੱਸ ਦਿਆਂਗੇ, ਬਾਅਦ ਵਿੱਚ ਦੱਸ ਦਿਆਂਗੇ।
ਜੀ।
ਅਜੇ ਇਹਦੇ ਬਾਰੇ ਨਾ ਕੋਈ ਬਹੁਤਾ ਜਾਣਕਾਰੀ ਨਹੀਂ ਹੈ।